ਭੈਣਾਂ, ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਅਸੀਂ ਸਵੇਰ ਦਸ ਵਜੇ ਤੋਂ ਸਟਾਰਟ ਕੀਤੇ ਆ ਪ੍ਰੋਗਰਾਮ ਤੇ ਇੰਨਾ ਕੁ ਵਧੀਆ ਭਰਮਾ ਸੰਗਤ ਦਾ, ਕੋਟਲੀ ਵਾਲਿਆਂ ਦਾ, ਸਾਰੇ ਕੋਠਿਆਂ ਦਾ ਰਿਸਪੌਂਸ ਮਿਲ ਰਿਹਾ, ਹੰਗਾਰਾ ਮਿਲ ਰਿਹਾ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਜੋ ਬਾਦਲ ਸਾਹਿਬ ਦੇ ਮਨ ਦੇ ਵਲਵਲੇ ਸੀ ਨਾ, ਉਹ ਮੈਨੂੰ ਪੂਰੇ ਹੁੰਦੇ ਦਿਖ ਰਹੇ ਆ। ਇਹਨਾਂ ਨੇ ਇਸ ਦੋ ਮਿੰਟ ਬੈਠ ਜਾਓ ਬਾਈ ਜੀ, ਆਪਾਂ ਬਾਅਦ ਚ ਫੋਟੋਆਂ ਕਰਾਵਾਂਗੇ ਸਾਰਿਆਂ ਦੀਆਂ, ਬੇਫਿਕਰ ਹੋ ਜਾਓ, ਸਭ ਦੀਆਂ ਕਰਾ ਕੇ ਭੇਜਾਂਗੇ। ਇਸ ਦੌਰੇ ਤੋਂ ਪਹਿਲਾਂ ਸਾਨੂੰ ਬੁਲਾ ਕੇ ਬਾਦਲ ਸਾਹਿਬ ਨੇ, ਪ੍ਰਧਾਨ ਸਾਹਿਬ ਨੇ ਮੈਨੂੰ ਕਿਹਾ ਸੀ, ਕਹਿੰਦੇ ਕੋਈ ਐਸੇ ਪ੍ਰੋਗਰਾਮ ਬਣਾ ਯਾਰ ਡਿੰਪੀ ਕਿ ਮੈਂ ਜਿਹੜੇ ਬਾਦਲ ਸਾਹਿਬ ਦੇ ਪੁਰਾਣੇ ਸਾਥੀ ਆ ਨਾ, ਉਹਨਾਂ ਨੂੰ ਮਿਲਣਾ ਚਾਹਣਾ, ਉਹਨਾਂ ਨਾਲ ਗੱਲਬਾਤ ਕਰਨਾ ਚਾਹਣਾ, ਇਹ ਦੇਖਣਾ ਚਾਹਣਾ ਕਿ ਇਹੋ ਜਿਹਾ ਕਿਹੋ ਜਿਹਾ ਹਲਕਾ ਇਹ ਜਿਹੜੇ ਇੰਨੇ ਬਾਦਲ ਸਾਹਿਬ ਨੂੰ ਪਿਆਰ ਕਰਦੇ ਸੀ ਤੇ ਬਾਦਲ ਸਾਹਿਬ ਜਿਨ੍ਹਾਂ ਨੂੰ ਇੰਨਾ ਪਿਆਰ ਕਰਦੇ ਸੀ। ਕੋਈ ਇਹੋ ਜਿਹੇ ਪ੍ਰੋਗਰਾਮ ਬਣਾ, ਕਿਉਂਕਿ ਅੱਗੇ ਆਉਂਦੇ ਸੀ, ਰੈਲੀ ਹੁੰਦੀ ਸੀ ਵੱਡੀ, ਆਪਾਂ ਇਕੱਠ ਕਰ ਲੈਂਦੇ ਸੀ, ਬੋਲਦੇ ਸੀ ਤੇ ਚਲੇ ਜਾਂਦੇ ਸੀ, ਇੱਕ ਦੂਜੇ ਨਾਲ ਗੱਲਾਂ ਨਹੀਂ ਹੁੰਦੀਆਂ ਸੀ, ਇੱਕ ਦੂਜੇ ਦਾ ਸੁਭਾਅ ਬਾਰੇ ਆਪਾਂ ਵਾਕਿਫ ਨਹੀਂ ਸੀ। ਜਿਵੇਂ ਤੁਸੀਂ ਬਾਦਲ ਸਾਹਿਬ ਦੇ ਸੁਭਾਅ ਬਾਰੇ ਵਾਕਿਫ ਸੀ ਨਾ, ਕਿ ਬਾਦਲ ਸਾਹਿਬ ਨਾਲ ਤਾਂ ਆਪਾਂ ਇੰਨੇ ਖੁੱਲੇ ਸੀ ਕਿ ਉਹਨਾਂ ਦੀ ਬਾਂਹ ਫੜ ਕੇ ਠੱਲ ਲੈਂਦੇ ਸੀ, ਤੇ ਬਾਦਲ ਸਾਹਿਬ ਵੀ ਆਪਾਂ ਨੂੰ ਇੰਨਾ ਪਿਆਰ ਕਰਦੇ ਸੀ ਵੀ ਜਿਹੜਾ ਵੀ ਰੋਕ ਲੈਂਦਾ ਭਲਾਂ ਦੀ ਬੱਚਾ, ਉਹਨੂੰ ਜਵਾਬ ਨਹੀਂ ਦਿੰਦੇ ਸੀ, ਉਹਦਾ ਹੱਲ ਕਰਕੇ ਤੁਰਦੇ ਹੁੰਦੇ ਸੀ। ਇੰਨਾ ਪਿਆਰ ਕਰਦੇ ਸੀ ਇਸ ਖਾਸ ਕਰਕੇ ਕੋਟਲੀ ਹਲਕੇ ਨੂੰ। ਸੋ ਇਸ ਲੜੀ ਦੇ ਚੱਲਦੇ ਤਹਿਤ ਕਹਿੰਦੇ ਯਾਰ ਉਵੇਂ ਹੀ ਮੇਰੇ ਕਰਾ ਕੇ ਦੇ ਤੂੰ। ਫਿਰ ਅਸੀਂ ਪਲੈਨਿੰਗ ਬਣਾਈ ਕਿ ਬਾਦਲ ਸਾਹਿਬ ਫਿਰ ਆਪਾਂ ਨੂੰ ਇੱਕ ਵੱਡਾ ਨਹੀਂ, ਫਿਰ ਛੋਟੇ ਛੋਟੇ ਕਰਨੇ ਪੈਣਗੇ। ਕਹਿੰਦੇ ਜੋ ਮਰਜ਼ੀ ਕਰ। ਮੈਂ ਕਿਹਾ ਜੀ ਇੱਕ ਦਿਨ ਲੱਗੂ, ਕਹਿੰਦੇ ਲਾ ਦੂੰਗਾ, ਕੋਈ ਦਿੱਕਤ ਨਹੀਂ। ਫਿਰ ਅਸੀਂ ਇਹ ਹਰੇਕ ਕੋਠਿਆਂ ਦੇ ਵਿੱਚ ਆਪਣੇ ਪੰਜ ਪ੍ਰੋਗਰਾਮ ਰੱਖੇ। ਆ ਹੁਣ ਆਪਣੇ ਅਬਲੂ ਆਪਣਾ ਕੋਟਲੀ ਦਾ ਤੀਜਾ ਪ੍ਰੋਗਰਾਮ ਚੱਲ ਰਿਹਾ, ਪਰ ਇੰਨਾ ਕੁ ਲੋਕ ਪਿਆਰ ਦੇ ਰਹੇ ਆ, ਇੰਨਾ ਕੁ ਤੁਹਾਡੇ ਨਾਲ ਮੇਲ ਮਿਲਾਪ ਸੁਮੇਲ ਹੋ ਰਿਹਾ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਇਹੀ ਚਾਹੁੰਦੇ ਸੀ ਬਾਦਲ ਸਾਹਿਬ ਕਿ ਮੈਂ ਹਰ ਬੰਦੇ ਨੂੰ ਬੈਠ ਕੇ ਗੱਲਬਾਤ ਕਰਾਂ, ਕੋਈ ਬਾਦਲ ਸਾਹਿਬ ਦੀਆਂ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਾਂ ਕਿ ਉਹਨਾਂ ਦੀ ਸਿਆਸਤ ਕਿਹੋ ਜਿਹੀ ਹੋਇਆ ਕਰਦੀ ਸੀ। ਤੇ ਬਾਦਲ ਸਾਹਿਬ ਦਾ ਮੈਂ ਇਹਨਾਂ ਨੂੰ ਸੁਖਬੀਰ ਜੀ ਨੂੰ ਵੀ ਦੱਸਦਾ ਕਿ ਪ੍ਰਧਾਨ ਸਾਹਿਬ ਆਪਾਂ ਜਿੱਥੇ ਬੈਠੇ ਆ ਨਾ ਜੀ, ਇਸ ਨੂੰ ਚੌਂਟਾ ਕਹਿੰਦੇ ਆ ਜੀ। ਬਾਦਲ ਸਾਹਿਬ ਆ ਕੇ ਇੱਥੇ ਬਹਿੰਦੇ ਸੀ ਤੇ ਸਾਰੀ ਕੋਟਲੀ ਇੱਥੇ ਇਕੱਠੀ ਹੋ ਜਾਂਦੀ ਸੀ।
ਤੇ ਜੋ ਬਾਦਲ ਸਾਹਿਬ ਇੱਥੇ ਇਹਨਾਂ ਨੂੰ ਕੋਈ ਵੀ ਹੁਕਮ ਲਾ ਦਿੰਦੇ ਸੀ, ਇੱਕ ਵੀ ਇਨਸਾਨ ਉਸ ਤੇ ਕਿੰਤੂ ਨਹੀਂ ਕਰਦਾ ਸੀ। ਜੋ ਕਹਿ ਦਿੰਦੇ ਸੀ ਉਸੇ ਤੇ ਸਾਰੇ ਦੇ ਸਾਰੇ ਫੁੱਲ ਚੜਾ ਦਿੰਦੇ ਸੀ। ਪਰ ਨਾਲ ਦੂਜੇ ਪਾਸੇ ਇਹ ਵੀ ਗੱਲ ਸੀ ਕਿ ਜੋ ਇਹ ਕਹਿ ਦਿੰਦੇ ਸੀ ਤੇ ਉਸ ਤੇ ਕਦੇ ਬਾਦਲ ਸਾਹਿਬ ਨੇ ਨਹੀਂ ਕਿੰਤੂ ਕੀਤੀ ਸੀ। ਉਹ ਵੀ ਕਹਿੰਦੇ ਸੀ ਵੀ ਤੂੰ ਭਲਾਂ ਦੀ ਖਾਲੀ ਕਾਗਜ਼ ਤੇ ਤੁਸੀਂ ਸਾਰੇ ਸਾਈਨ ਕਰਾ ਲਓ। ਉਹ ਵੀ ਇੰਨਾ ਹੀ ਪਿਆਰ ਕਰਦੇ ਸੀ। ਇੰਨਾ ਕਿ ਇਹਨਾਂ ਦਾ ਆਪਸ ਵਿੱਚ ਤਾਲਮੇਲ ਸੀ, ਇੰਨਾ ਕੁ ਪਿਆਰ ਸੀ। ਸੋ ਅੱਜ ਮੈਂ ਬਹੁਤਾ ਸਮਾਂ ਤੁਹਾਡੇ ਵਿੱਚ ਨਹੀਂ ਲੈਣਾ ਚਾਹੁੰਦਾ, ਸਿਰਫ ਇੱਕ ਇੰਟਰੋਡਕਸ਼ਨ ਤੁਹਾਡੀ ਕਰਾਉਣੀ ਸੀ, ਜਾਣ ਪਛਾਣ ਉਹ ਮੈਂ ਕਰਾਤੀ ਕਿ ਅੱਜ ਉਸੇ ਲਾਈਨ ਤੇ ਚੱਲਦੇ ਹੋਏ ਬਾਦਲ ਸਾਹਿਬ, ਆਪਣਾ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਆਪਦੇ ਪਿਤਾ ਜੀ ਦੀ ਲਾਈਨ ਤੇ ਚੱਲਦੇ ਹੋਏ ਅੱਜ ਇੱਥੇ ਆਏ ਆ। ਕਿਸੇ ਨੇ ਜਲਦਬਾਜ਼ੀ ਨਹੀਂ ਕਰਨੀ, ਉੱਠ ਕੇ ਹਵੜਾ ਦਵੜੀ ਨਹੀਂ ਮਚਾਉਣੀ ਵੀ ਕਿਤੇ ਮੈਂ ਨਾ ਰਹਿ ਜਾ। ਕਿਸੇ ਸੱਜਣ ਨੇ ਫੋਟੋ ਕਰਾਉਣੀ ਹੋਈ ਆਰਾਮ ਨਾਲ ਆਇਓ, ਉਹ ਵੀ ਕਰਾਵਾਂਗੇ। ਕਿਸੇ ਨੇ ਕੋਈ ਆਪਦੇ ਦਿਲ ਦੀ ਗੱਲ ਕਰਨੀ ਹੋਈ ਕੋਈ ਬਾਦਲ ਸਾਹਿਬ ਨਾਲ, ਤੁਸੀਂ ਜੋ ਵੀ ਕਿਸੇ ਨੇ ਜੇਲ੍ਹ ਕੱਟੀ ਆ, ਕਿਸੇ ਨੇ ਕੋਈ ਹੋਰ ਗੱਲ ਕੀਤੀ ਆ, ਕੋਈ ਕਿਸੇ ਨੇ ਕੰਮ ਕਰਾਇਆ, ਕਿਸੇ ਕੋਲੇ ਫੋਟੋਆਂ ਪਈਆਂ, ਆਰਾਮ ਨਾਲ ਆਇਓ, ਹਵੜਾ ਦਬੜੀ ਨਾ ਮਚਾਇਓ। ਸੁਖਬੀਰ ਸਿੰਘ ਜੀ ਬਾਦਲ ਸਾਹਿਬ ਬੈਠੇ ਆ, ਅੱਧਾ ਘੰਟਾ ਵੱਧ ਲਵਾ ਲਾਂਗੇ, ਪਰ ਆਰਾਮ ਨਾਲ ਸਭ ਨੂੰ ਮਿਲ ਕੇ ਜਾਣਗੇ। ਸੋ ਤੁਹਾਡਾ ਸਾਰਿਆਂ ਦਾ ਜੋ ਤੁਸੀਂ ਸਮਾਂ ਕੱਢ ਕੇ, ਆਪੋ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ, ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਤੇ ਨਾਲ ਬੇਨਤੀ ਕਰਦਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਕਿ ਆਪਦੀਆਂ ਗੱਲਾਂ ਤੁਹਾਡੇ ਨਾਲ ਸਾਰੇ ਸਾਂਝੀਆਂ ਕਰਨ।
ਸਭ ਤੋਂ ਪਹਿਲੇ ਮੈਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਹੈ ਕੋਈ ਜਿਹੜੇ ਬਾਦਲ ਸਾਹਿਬ ਦੇ ਨਾਲ ਹੁੰਦਾ ਸੀ? ਨਹੀਂ ਨਹੀਂ, ਨਾਲ ਨਹੀਂ, ਜਮਾਂ ਜਿਵੇਂ ਕੋ ਸਾਰੇ। ਕੋਈ ਅੱਸੀ ਸਾਲ ਦਾ ਹੈ ਇੱਥੇ ਬੇਟਾ? ਹੈ ਅੱਸੀ ਸਾਲ, ਪਝੱਤਰ ਵਾਲਾ, ਸੱਤਰ ਵਾਲਾ ਹੈ? ਤੁਹਾਡੇ ਕੀ ਜੀ? ਤੁਸੀਂ ਤਾਂ ਦੇਖੇ ਹੋਣੇ ਬਾਦਲ ਸਾਹਿਬ ਇੱਥੇ ਪਿੰਡ ਆਉਂਦੇ ਸੀ ਉਦੋਂ, ਦੱਸਿਓ ਕੀ ਹਾਲਤ ਹੁੰਦਾ ਸੀ ਆਪਣੇ ਇਲਾਕੇ ਦਾ? ਹਾਂ ਹਾਂ, ਆ ਜਾਓ, ਆ ਜਾਓ ਆ ਜਾਓ ਜੀ। ਤੁਸੀਂ ਦੱਸੋ, ਆ ਨੌਜਵਾਨ ਬੱਚਿਆਂ ਨੂੰ ਪਤਾ ਨਹੀਂ ਕਿ ਹੁੰਦਾ ਕੀ ਸੀ ਪਹਿਲੇ। ਜਿਹੜੇ ਬਜ਼ੁਰਗ ਹੈ ਤਾਂ ਹੀ ਉਹ ਬਾਦਲ ਸਾਹਿਬ ਨਾਲ ਲੱਗੇ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜੇ ਹਾਲਾਤਾਂ ਤੋਂ ਨਿਕਲੇ। ਜਦੋਂ ਹੀ ਦੱਸਿਓ ਉਦੋਂ ਦੇ ਹਾਲਾਤ ਦੱਸੋ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਭਾਈ।
ਜਦੋਂ ਬਾਦਲ ਸਾਹਿਬ ਨੇ ਪਹਿਲੀ ਵਾਰੀ ਆਏ ਹੈ, ਕੋਈ ਸੜਕਾਂ ਨਹੀਂ ਸੀ, ਕੋਈ ਆਪਣੀ ਕੱਸੀ ਦਾ ਪ੍ਰੋਗਰਾਮ ਨਹੀਂ ਸੀ, ਪਾਣੀ ਧਾਣੀ ਦਾ ਨਹੀਂ, ਬਹੁਤ ਔਖੇ ਸੀ ਆਪਾਂ। ਫੋਕਲ ਪੈਡ ਵਗੈਰਾ ਜੋ ਵੀ ਸੜਕਾਂ ਬਣੀਆਂ, ਫੋਕਲ ਪੈਡ ਬਣੇ ਆ, ਜੋ ਵੀ ਇਸ ਤਰ੍ਹਾਂ ਦੇ ਕੋਈ ਕਾਰਜ ਕੀਤੇ ਆ ਬਾਦਲ ਸਾਹਿਬ ਨੇ ਕੀਤੇ ਆ। ਸਭ ਤੋਂ ਪਹਿਲਾਂ ਇਲੈਕਸ਼ਨ ਆਪਣੇ ਜਿੱਤੇ ਸੀ ਇੱਥੋਂ, ਉਸ ਤੋਂ ਬਾਅਦ ਜੋ ਚੱਲੀ ਗਿਆ ਪ੍ਰੋਗਰਾਮ ਚੱਲੀ ਗਿਆ। ਬਹੁਤ ਵਧੀਆ।
ਇੱਕ ਦੱਸਿਓ, ਇੱਥੇ ਸਾਰੇ ਟਿੱਬੇ ਹੁੰਦੇ ਸੀ?
ਹਾਂ, ਪਹਿਲਾਂ ਟਿੱਬੇ ਹੁੰਦੇ ਸੀ ਟੋਟਲ।
ਨਰਮਾ ਕਿਤੇ ਕਿਤੇ ਹੁੰਦਾ ਸੀ,
ਨਰਮਾ ਥੋੜਾ ਹੁੰਦਾ ਸੀ ਜੀ ਕਿਤੇ ਕਿਤੇ, ਪਾਣੀ ਦਾ ਬਹੁਤ ਸ਼ਾਰਟ ਸੀ, ਪਾਣੀ ਦੀ ਦਾਣੇ ਉਦੋਂ ਹੈ ਹੀ ਨਹੀਂ ਸੀ ਜਦੋਂ ਹੁੰਦੇ ਨਹੀਂ ਦਾਣੇ।
ਦਾਣੇ ਤਾਂ ਹੁੰਦੇ ਹੀ ਨਹੀਂ ਸੀ।
ਹਾਂ, ਉਸ ਤੋਂ ਬਾਅਦ ਹੀ ਹੋਇਆ ਸਾਰਾ।
ਜਥੇਦਾਰ ਜੀ ਦੱਸਣਗੇ ਜੋ ਕੁਝ ਵੀ ਬਣਿਆ ਗਿੱਦੜਬਾਹੇ 'ਚ। ਚਲ ਆਪਾਂ ਬਾਹਰ ਨਹੀਂ ਆਉਂਦੇ ਪੰਜਾਬ, ਗਿੱਦੜਬਾਹੇ ਹਲਕੇ 'ਚ ਮੈਨੂੰ ਲੱਗਦਾ ਪਚਾਨਵੇਂ ਫੀਸਦੀ ਦੀ ਬਾਦਲ ਸਾਹਿਬ ਨੇ ਬਣਾਇਆ ਹੋਣਾ ਮੈਨੂੰ ਲੱਗਦਾ। ਦੇਖੋ ਜਿਹੜੇ ਨੌਜਵਾਨ ਆਪਾਂ ਸਮਝਦੇ ਨਹੀਂ, ਅੱਜ ਜਿਹੜੀਆਂ ਕੋਠੀਆਂ ਪਈਆਂ, ਅੱਜ ਦਾਣਿਆਂ ਦੇ ਢੇਰ ਭਰੇ ਪਏ ਐ, ਉਸ ਇਨਸਾਨ ਕਰਕੇ ਹੈ, ਬਾਪੂ ਬਾਦਲ। ਉਹਨਾਂ ਨੇ ਉਹ ਇੱਥੇ ਇੱਕ ਕਹਾਵਤ ਹੁੰਦੀ ਸੀ, ਪੁਲਾਂ ਉੱਤੋਂ ਪਾਣੀ ਟਪਾਇਆ ਗਿੱਦੜਬਾਹੇ ਦੇ, ਯਾਦ ਹੈ ਨਾ? ਇੱਥੇ ਬਹੁਤ ਬੁਰਾ ਹਾਲ ਸੀ। ਆਪਾਂ ਸਮਝ ਨਹੀਂ ਰਹੇ, ਨਵੇਂ ਆਪਾਂ ਹਵਾ 'ਚ ਆ ਜਾਂਦੇ ਆ। ਅੱਜ ਹੀ ਹੁਣ ਇਹਦੀ ਹਵਾ ਚੱਲ ਗਈ ਜੀ, ਅੱਜ ਝਾੜੂ ਦੀ ਚੱਲ ਗਈ, ਅੱਜ ਦੂਜੇ ਦੀ ਚੱਲ ਗਈ। ਜਿਹਦੀ ਜ਼ਿੰਦਗੀ ਭਰ ਚੱਲਣੀ ਚਾਹੀਦੀ ਹੈ ਉੱਥੇ ਬ੍ਰੇਕਾਂ ਲਾਈ ਜਾਂਦੇ ਆ। ਅੱਜ ਪੂਰੇ ਪੰਜਾਬ 'ਚ ਤੁਸੀਂ ਕੋਟਲੀ ਤੋਂ ਅੰਮ੍ਰਿਤਸਰ ਚਲੇ ਜਾਓ, ਚੰਡੀਗੜ੍ਹ ਚਲੇ ਜਾਓ, ਆਪਣੇ ਪਿੰਡ 'ਚੋਂ ਜੇ ਗਲੀ ਦੇ ਵਿੱਚੋਂ ਨਿਕਲੋਗੇ ਉਹ ਬਾਦਲ ਸਾਹਿਬ ਨੇ ਬਣਾਈ ਹੈ, ਜੇ ਧਰਮਸ਼ਾਲਾ ਕੋਲੋਂ ਟੱਪਾਂਗੇ ਉਹ ਵੀ ਬਾਦਲ ਸਾਹਿਬ ਨੇ ਬਣਾਈ ਹੈ, ਜੇ ਟਿਊਬਵੈੱਲ ਚੱਲਦਾ ਦੇਖੋਗੇ ਉਹਦਾ ਕਨੈਕਸ਼ਨ ਵੀ ਬਾਦਲ ਸਾਹਿਬ ਨੇ ਦਿੱਤਾ ਹੈ। ਤੁਹਾਡੇ ਤਾਂ ਇੱਥੇ ਟਿਊਬਵੈੱਲ ਦਾ ਮਤਲਬ ਲੰਗਰ ਲਾਇਆ ਸੀ, ਲਾਇਆ ਸੀ ਕਿ ਨਹੀਂ? ਇੱਕ ਵਾਰੀ ਹੁਣ ਜਿਹਦੇ ਘਰੇ ਟਿਊਬਵੈੱਲ ਲੱਗ ਗਿਆ ਫਿਰ ਦਾਣੇ ਦੇ ਦੇਖੋ। ਹੁਣ ਆਪਾਂ ਜੇ ਆਪਾਂ ਉਹ ਗੱਲ ਭੁੱਲ ਜਾਂਦੇ ਆ, ਗੱਲਾਂ 'ਚ ਆ ਜਾਂਦੇ ਆ, ਧੜਿਆਂ 'ਚ ਆ ਜਾਂਦੇ ਆ, ਨੁਕਸਾਨ ਤਾਂ ਆਪਣਾ ਹੀ ਹੁੰਦਾ। ਤੁਸੀਂ ਪੰਜਾਬ ਦੇਖ ਲਓ, ਥਰਮਲ ਪਲਾਂਟ ਤੋਂ ਲੈ ਕੇ ਸੜਕਾਂ ਤੋਂ ਲੈ ਕੇ ਕਸੀਆਂ ਤੋਂ ਲੈ ਕੇ ਡੈਮ ਤੋਂ ਲੈ ਕੇ ਸਾਰੇ ਬਣਾਉਣ ਵਾਲਾ ਬਾਦਲ ਸਾਹਿਬ ਹੈ। ਪਰ ਵੋਟਾਂ ਦੇ ਟਾਈਮ ਕੀ ਹੁੰਦਾ? ਆ ਜੀ ਅੱਜ ਝਾੜੂ ਦੀ ਹਵਾ ਆ ਗਈ, ਆ ਕੋਈ ਪੰਥਕ ਉਮੀਦਵਾਰ ਆ ਗਿਆ। ਯਾਰ ਬਾਦਲ ਸਾਹਿਬ ਤੋਂ ਵੱਡਾ ਪੰਥਕ ਕੋਈ ਹੋ ਸਕਦਾ ਹੈ? ਅਕਾਲੀ ਦਲ ਤੋਂ ਬਗੈਰ ਕੋਈ ਪੰਥਕ ਪਾਰਟੀ ਹੋ ਸਕਦੀ ਹੈ? ਅੱਛਾ, ਜਦੋਂ ਹਵਾ ਆ ਜਾਂਦੀ ਹੈ ਵੋਟ ਪਾ ਦਿੰਦੇ ਆ, ਫਿਰ ਬਾਅਦ ਚ ਕਹਿੰਦੇ ਯਾਰ ਗਲਤੀ ਹੋ ਗਈ। ਫਾਇਦਾ ਕੀ ਹੈ? ਤੁਸੀਂ ਆਪਣੇ ਜ਼ਿੰਦਗੀ ਦੇ ਆ ਸੱਤ ਸਾਲ ਤੱਕ ਗਵਾਹੀ ਲੈਣਾ। ਪੰਜ ਸਾਲ ਕਾਂਗਰਸ ਦਾ ਰਾਜ ਰਿਹਾ, ਡੱਕਾ ਟੁੱਟ ਇੱਥੇ ਤੋੜਿਆ ਨਹੀਂ ਕਿਸੇ ਨੇ। ਹੁਣ ਆ ਝਾੜੂ ਵਾਲੇ ਆ ਗਏ, ਮੈਨੂੰ ਡਰ ਹੈ ਕਿ ਹੋਰ ਨਾ ਕੋਈ ਆ ਜੇ। ਜਿਵੇਂ ਇੱਕ ਦੀ ਸਰਬਜੀਤ ਆ ਗਿਆ, ਫਸਲ ਆਪਾਂ ਬੀਜੀ, ਰੇਰੂ ਆਪਾਂ ਪਾਈ, ਪਾਣੀ ਪੂਣੀ ਨਾਲ ਫਸਲ ਖੜੀ ਕਰਤੀ, ਗੜੇ ਪੈ ਗਏ ਆਪਣੇ ਫਿਰ।
ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਹੁਣ ਪਤਾ ਲੱਗਦਾ ਕਿ ਉਹ ਬੰਦੇ ਕੌਣ ਸੀ। ਤੇ ਆਪਾਂ ਲੀਡਰ ਐ ਨਹੀਂ ਬਣਦੇ ਜਿਵੇਂ ਇੱਕ ਦਿਨ ਚ ਆ ਗਿਆ ਉਹਨੂੰ ਐਮਪੀ ਬਣਾਤਾ। ਲੀਡਰ ਬਣਦੇ ਆ ਜਿਹੜਾ ਅੱਗ ਚੋਂ ਨਿਕਲੇ ਹੋਣ। ਬਾਦਲ ਸਾਹਿਬ ਅੱਗ ਚੋਂ ਨਿਕਲੇ ਆ, ਉਹਨਾਂ ਨੇ ਉਹ ਦਿਨ ਦੇਖੇ ਆ ਆਪਣੇ ਪੰਜਾਬ ਦੇ ਜਿਹੜੇ ਬਹੁਤ ਬੁਰੇ ਦਿਨ ਸੀ। ਡੋਲੇ ਨਹੀਂ, ਲੱਗੇ ਰਹੇ, ਤੁਹਾਡੇ ਨਾਲ ਲੱਗੇ, ਲੜਾਈ ਲੜਾਈ ਲੜਦੇ ਰਹੇ, ਪੰਦਰਾਂ ਪੰਦਰਾਂ ਸਾਲ ਜੇਲ੍ਹਾਂ ਕੱਟੀਆਂ, ਮੋਰਚੇ ਲਾਉਂਦੇ ਰਹੇ, ਘਰ-ਬਾਰ ਛੱਡ ਕੇ ਗਏ। ਉਹ ਲੀਡਰ ਤਾਈਓ ਸੱਤਰ ਸਾਲ ਲੱਗੇ ਉਹਨਾਂ ਨੂੰ। ਆਪਾਂ ਤਾਂ ਇੱਥੇ ਆਉਂਦੇ ਲੋਕੀ ਇੱਕ ਮਿੰਟ 'ਚ ਹੀ ਐਮਪੀ ਬਣਨਾ ਚਾਹੁੰਦੇ, ਇੱਕ ਮਿੰਟ 'ਚ ਹੀ ਚੀਫ ਮਿਨਿਸਟਰ। ਆ ਬਣਾ ਕੇ ਦੇਖ ਲੈ ਆ ਭਗਵੰਤ ਮਾਨ, ਇਹ ਗੱਲਾਂ 'ਚ ਆ ਕੇ ਪਤਾ ਨਹੀਂ ਕੀ ਕਰੂਗਾ, ਤੇ ਦੇਖ ਲਿਆ ਕਿੱਧਰ ਗਿਆ। ਆਪਾਂ ਆਪਣਾ ਨੁਕਸਾਨ ਕਰਕੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਗਿੱਦੜਬਾਹੇ ਵਾਲਿਓ, ਪਚਾਨਵੇਂ ਤੁਸੀਂ ਜੰਗ ਲੜੀ ਬੇਅੰਤ ਸਿੰਘ ਦੇ ਖਿਲਾਫ, ਤੁਸੀਂ ਉਦੋਂ ਤਾਂ ਸਾਰੇ ਕਾਇਮ ਸੀ ਮੱਲਾਂ ਦਾ ਹੈ, ਤੁਸੀਂ ਲੜੀ ਸੀ ਉਦੋਂ, ਜਿੰਨਾ ਉਦੋਂ ਝੱਖੜ ਆਇਆ ਸੀ ਮੈਨੂੰ ਲੱਗਦਾ ਡਟੇ ਰਹੇ, ਪੁਲਿਸ ਦਾ ਦਬਾਅ, ਸਾਰੇ ਦਬਾਅ, ਪਰ ਮੈਨੂੰ ਲੱਗਦਾ ਗਿੱਦੜਬਾਹੇ ਵਾਲਿਆਂ ਨੇ ਤੇ ਕੋਟਲੀ ਵਾਲਿਆਂ ਨੇ ਤਾਂ ਕਮਾਲ ਹੀ ਕਰਤੀ। ਮੈਂ ਉਹੀ ਕਹਿੰਦਾ ਬਚਾਇਆ ਹੀ ਤੁਸੀਂ ਸੀ ਇੱਕੀ ਸੌ। ਸੋ ਮੈਂ ਐਸ ਕਰਦਾ, ਅੱਜ ਬਾਪੂ ਬਾਦਲ ਆਪਣੇ ਚ ਨਹੀਂ। ਸੱਚੀ ਸ਼ਰਧਾਂਜਲੀ ਉਸ ਇਨਸਾਨ ਨੂੰ ਜਿਹਨੇ ਆਪਾਂ ਨੂੰ ਇੱਥੋਂ ਆ ਸਾਰਾ ਕੁਝ ਬਣਾਇਆ ਹੈ। ਅੱਖਾਂ ਮੀਚ ਕੇ ਭਾਵੇਂ ਪਿੱਛੇ ਪਿਛਲੇ ਇਲੈਕਸ਼ਨ 'ਚ ਕਿਸੇ ਮਰਜ਼ੀ ਪਾਰਟੀ ਨਾ ਹੋਣ, ਬਾਪੂ ਬਾਦਲ ਨੂੰ ਐਤਕੀ ਵੋਟਾਂ ਚਾਹੀਦੀਆਂ। ਸੱਚੀ ਸ਼ਰਧਾਂਜਲੀ ਨੂੰ ਪਤਾ ਲੱਗ ਖੁਸ਼ ਹੋਣ ਉੱਥੇ ਦੇਖਦੇ ਕਿ ਮੇਰੇ ਗਿੱਦੜਬਾਹੇ ਵਾਲਿਆਂ ਨੇ ਮੇਰੀ ਕਦਰ ਪਾਈ ਹੈ ਤੇ ਆਪਾਂ ਉਹਨਾਂ ਨੂੰ ਜਿਤਾਉਣਾ ਹੈ। ਦੇਖੋ ਗਿੱਦੜਬਾਹੇ ਨਹੀਂ ਪਿਛਲੀ ਵਾਰ ਵੀਹ ਸਾਲ ਬਾਦਲ ਸਾਹਿਬ ਨੂੰ ਮੁੱਖ ਮੰਤਰੀ ਬਣਾ ਕੇ ਰੱਖਿਆ, ਗਿੱਦੜਬਾਹੇ ਇਲੈਕਸ਼ਨ ਉਵੇਂ ਹੀ ਆ ਗਿਆ। ਜੇ ਆਪਾਂ ਪੰਜਾਬ ਨੂੰ ਬਚਾਉਣਾ ਹੈ, ਜੇ ਕਿਸਾਨੀ ਬਚਾਉਣੀ ਹੈ, ਜੇ ਗਰੀਬ ਨੂੰ ਬਚਾਉਣਾ ਹੈ, ਆਪਣੇ ਕੋਲੇ ਹੁਣ ਕੋਈ ਚਾਰਾ ਨਹੀਂ ਹੈ ਅਕਾਲੀ ਦਲ ਤੋਂ ਬਗੈਰ, ਕੋਈ ਚਾਰਾ ਨਹੀਂ ਹੈ। ਆ ਹੁਣ ਲਾਰੇ ਲੂਰਿਆਂ ਤੋਂ ਆਪਾਂ ਗੱਲਾਂ 'ਚ ਨਾ ਆਈਏ, ਮਨ ਬਣਾ ਲਈਏ, ਨਿਸ਼ਾਨਾ ਕਰੀਏ ਆਪਣੀ ਪਾਰਟੀ ਤੇ। ਮੈਂ ਤੁਹਾਨੂੰ ਵਚਨ ਕਰਦਾ, ਜਿਵੇਂ ਬਾਦਲ ਸਾਹਿਬ ਨੇ ਤੁਹਾਡਾ ਸਾਥ ਦਿੱਤਾ ਉਵੇਂ ਪੂਰੀ ਜ਼ਿੰਦਗੀ ਤੁਹਾਡਾ ਸਾਥ ਦਿੰਦਾ ਰਹੂੰਗਾ। ਆ ਬਾਦਲ ਸਾਹਿਬ ਦਾ ਘਰ ਨਹੀਂ ਸਾਰਿਆਂ ਦਾ, ਬਾਦਲ ਸਾਹਿਬ ਮੇਰਾ ਵੀ ਘਰ ਆ। ਅਬ ਬਾਦਲ ਸਾਹਿਬ ਨੇ ਤੁਹਾਡੇ ਮੈਨੂੰ ਲੱਗਦਾ ਸਾਰਿਆਂ ਦੇ ਪਰਿਵਾਰ ਦੇ ਮੁਖੀ ਹੈ। ਮੈਨੂੰ ਲੱਗਦਾ ਤੁਹਾਡੇ ਸਾਰਿਆਂ ਦੇ ਘਰੇ ਕੋਈ ਨਾ ਕੋਈ ਫੋਟੋ ਹੋਣੀ ਹੈ, ਤੁਹਾਡੇ ਘਰੇ ਚਾਹ ਪੀਤੀ ਹੋਣੀ ਹੈ, ਦੁੱਧ ਪੀਤਾ ਹੋਣਾ, ਲੱਸੀ ਪੀਤੀ ਹੋਣੀ ਹੈ, ਰੋਟੀ ਖਾਧੀ ਹੋਣੀ ਹੈ, ਤੁਹਾਡੇ ਵਿੱਚ ਹੀ ਤੁਰੇ ਫਿਰਦੇ ਹੁੰਦੇ ਸੀ। ਹਾਂ, ਜਦੋਂ ਆਉਂਦੇ ਹੁੰਦੇ ਸੀ ਜਥੇਦਾਰ ਜੀ, ਜੀਪ ਜੀ ਹੁੰਦੀ ਸੀ ਟੁੱਟੀ ਜੀ, ਕਿੰਨੀ ਹੁੰਦੀ ਟੁੱਟੀ ਜੀ,
ਉਹ ਚੌਂਡੇ ਚਾਹੁੰਦੇ ਸੀ ਜੀ, ਟੁੱਟੀ ਜੀਪ ਹੁੰਦੀ ਸੀਗੀ ਤੇ ਦੋ ਚਾਰ ਬੰਦੇ ਨਾਲ ਸਾਡੇ ਵਰਗੇ। ਫਿਰ ਭਾਈ ਅਸੀਂ ਉਦੋਂ ਤੋਂ ਲਾ ਕੇ ਸੇਵਾ ਕਰ ਰਹੇ ਅਕਾਲੀ ਦਲ ਦੀ।
ਦੇਖੋ, ਉਹ ਕਿਤੇ ਕਿਤੇ ਹੀ ਰੱਬ ਕਰਦਾ, ਸੌ ਸਾਲਾਂ 'ਚ ਇੱਕ ਲੀਡਰ ਪੈਦਾ ਕਰਦਾ, ਉਹ ਸੀ।
ਹਾਂਜੀ,
ਇਸ ਕਰਕੇ ਆਪਾਂ ਉਹ ਪੁਰਾਣੀਆਂ ਯਾਦਾਂ ਨੂੰ ਫਿਰ ਤੋਂ ਯਾਦ ਕਰੀਏ ਤੇ ਨਵੇਂ ਮੁੰਡਿਆਂ ਨੂੰ ਸਮਝਾਈਏ ਕਿ ਆਪਣਾ ਸੀ ਬਾਪੂ ਬਾਦਲ। ਉਹ ਬਾਪੂ ਬਾਦਲ ਨੇ ਆਪਣੇ ਪੰਜਾਬ ਨੂੰ ਖੜਾ ਕੀਤਾ ਤੇ ਆਪਣੇ ਹਲਕੇ ਨੂੰ ਕੀਤਾ। ਤੇ ਆਪਾਂ ਐਤਕੀਂ ਮੈਂ ਦੇਖਣਾ ਚਾਹਣਾ ਹੈ ਕਿ ਸਹੀ ਤੁਸੀਂ ਸ਼ਰਧਾਂਜਲੀ ਉਹਨਾਂ ਨੂੰ ਦਿੰਦੇ ਹੋ ਕਿ ਨਹੀਂ। ਕੋਟਲੀ ਵਾਲਿਆਂ ਤੋਂ ਤੁਹਾਨੂੰ ਬਹੁਤ ਉਮੀਦ ਹੈ, ਇੱਕੀ ਸੌ ਲੀਡ ਨੂੰ ਟਪਾਉਣਾ ਪੈਣਾ ਤੁਹਾਨੂੰ ਸਰ। ਕੇਰਾਂ ਗੋਡੇ ਗਾਡੇ ਫੜ ਲਓ ਸਾਰਿਆਂ ਦੇ। ਐਤਕੀਂ ਤਾਂ ਬਾਪੂ ਬਾਦਲ ਦੇ ਨਾਂ ਤੇ ਵੋਟਾਂ ਪਾਉਣੀਆਂ ਤੇ ਆਹੀ ਉਮੀਦ ਕਰਕੇ ਮੈਂ ਤੁਹਾਨੂੰ ਤੁਹਾਡੇ ਤੋਂ ਆਗਿਆ ਲੈਣਾ। ਤੇ ਜਿਹਨੇ ਕੋਈ ਗੱਲ ਕਰਨੀ ਹੋਏ, ਜਿਹਨੇ ਕੋਈ ਗੱਲ ਕਰਨੀ ਹੋਏ ਜਾਂ ਫੋਟੋ ਖਿਚਾਉਣੀ ਹੋਏ, ਮੈਂ ਇੱਥੇ ਬੈਠਾ।
ਹੈਲੋ, ਇੱਕ ਮਿੰਟ ਗੱਲ ਕਰਨੀ ਸੀ ਜੀ, ਇੱਕ ਰਾਜੀ, ਇੱਕ ਮਿੰਟ। ਬਾਦਲ ਸਾਹਿਬ, ਇੱਕ ਬੇਨਤੀ ਸੀ ਥੋੜੀ ਜਿਹੀ। ਇਹ ਸਾਡਾ ਜਿਹੜਾ ਗਿੱਦੜਬਾਹਾ ਬਲਾਕ ਹੈ ਜੀ, ਇਹੀ ਸਾਡੀ ਸਭ ਤਹਿਸੀਲ ਹੈ। ਇੱਧਰ ਸਾਨੂੰ ਜਾਣ ਆਉਣ ਨੂੰ ਕੋਈ ਸਾਧਨ ਨਹੀਂ, ਬਸ ਇਹਦਾ ਕੋਈ ਐਮਪੀ ਸਾਹਿਬ ਬੈਠੇ ਢਿੱਲੋਂ ਸਾਹਿਬ, ਇਹਨਾਂ ਨੂੰ ਬੇਨਤੀ ਕਰਦੇ ਵੀ ਇੱਕ ਅੱਧੀ ਬੱਸ ਕੋਈ ਸਾਡੀ ਗਿੱਦੜਬਾਹਾ ਤੋਂ ਮੁਕਤਸਰ ਆ ਫਰੀਦਕੋਟ।